ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਨੂੰ ਘਰ ਵਿੱਚ ਆਸਾਨੀ ਨਾਲ ਕਾਲੇ ਛੋਲੇ ਤੇ ਆਲੂਆਂ ਦੀ ਸਬਜ਼ੀ ਬਣਾਉਣ ਦਾ ਸਹੀ ਤਰੀਕਾ ਦੱਸਾਂਗੀ। ਆਪਾਂ ਨੇ ਅੱਜ ਛੋਲੇ ਇੱਕ ਦਿਨ ਪਹਿਲਾਂ ਰਾਤ ਨੂੰ ਭਿਉਂ ਤੇ, ਹੁਣ ਆਪਾਂ ਛੋਲਿਆਂ ਨੂੰ ਉਬਾਲੀ ਦੇਵਾਂਗੇ। ਪਹਿਲਾਂ ਆਪਾਂ ਨੇ ਛੋਲਿਆਂ ਨੂੰ ਕੁੱਕਰ ਦੇ ਵਿੱਚ ਪਾ ਤਾ, ਉਹਦੇ ਨਾਲ ਆਪਾਂ ਪਾਏ ਲੰਬੇ ਕੱਟੇ ਹੋਏ ਪਿਆਜ਼ ਤੇ ਲੰਬੇ ਮੋਟੇ ਆਲੂ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਿਰਫ ਦੋ ਚੀਜ਼ਾਂ, ਇੱਕ ਹਲਦੀ ਤੇ ਨਮਕ, ਇੱਕ ਇੱਕ ਚਮਚ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਜਿਹੜਾ ਨੂਣ ਆ ਉਹ ਛੋਲਿਆਂ ਤੇ ਉਹਦੇ ਵਿੱਚ ਮਿਕਸ ਹੋ ਜਾਵੇ। ਪਾਣੀ ਸਾਨੂੰ ਘੱਟ ਲੱਗਿਆ, ਹੁਣ ਅਸੀਂ ਇੱਕ ਗਲਾਸ ਜਿਹੜਾ ਪਾਣੀ ਦਾ ਹੋਰ ਪਾਵਾਂਗੇ। ਹੁਣ ਇਹਨੂੰ ਅਸੀਂ ਹਿਲਾਉਣਾ ਚੰਗੀ ਤਰ੍ਹਾਂ। ਹਿਲਾ ਕੇ ਫਿਰ ਹੁਣ ਇਹਨੂੰ ਆਪਾਂ ਨੇ ਪੰਜ ਸੀਟੀਆਂ ਮਰਾਉਣੀਆਂ। ਛੋਲਿਆਂ ਨੂੰ ਆਪਾਂ ਨੇ ਉਬਾਲਣਾ। ਹੁਣ ਜਦੋਂ ਅਸੀਂ ਇਹਨੂੰ ਢੱਕ ਦੂੰਗੇ, ਜਦ ਇਹ ਉਬਲਣ ਲੱਗ ਜੂਗਾ, ਅਸੀਂ ਇਹਦੇ ਵਿੱਚ ਤੇਲ ਪਾਵਾਂਗੇ ਤੇ ਪੰਜ ਸੀਟੀਆਂ ਮਰਾਵਾਂਗੇ। ਹੁਣ ਸਾਡਾ ਜਿਹੜਾ ਛੋਲੇ ਰਿੱਝਣ ਲੱਗ ਗਏ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਸਰ੍ਹੋਂ ਦਾ ਤੇਲ, ਤਾਂ ਕਿ ਸੀਟੀਆਂ ਵੱਜਣ ਦੇ ਟਾਈਮ ਸਾਡੀ ਜਿਹੜੀ ਤਰੀ ਆ ਉਹ ਕੁੱਕਰ 'ਚੋਂ ਬਾਹਰ ਨਾ ਆਵੇ। ਆਪਾਂ ਇੱਕ ਚਮਚ ਸਰ੍ਹੋਂ ਦੇ ਤੇਲ ਦਾ ਪਾਵਾਂਗੇ। ਹੁਣ ਅਸੀਂ ਕੁੱਕਰ ਨੂੰ ਬੰਦ ਕਰ ਦੇਵਾਂਗੇ। ਅਸੀਂ ਇਹਨੂੰ ਪੰਜ ਸਟੀਮ ਲਵਾਵਾਂਗੇ। ਕੁੱਕਰ ਨੂੰ ਅਸੀਂ ਹੁਣ ਬੰਦ ਕਰਤਾ। ਹੁਣ ਅਸੀਂ ਮਸਾਲਾ ਤਿਆਰ ਕਰਾਂਗੇ ਸਬਜ਼ੀ ਦਾ। ਅਦਰਕ, ਹਰੀ ਮਿਰਚ, ਲਸਣ, ਪਿਆਜ਼, ਕਸੂਰੀ ਮੇਥੀ, ਲਾਲ ਮਿਰਚ ਦਾ ਪਾਊਡਰ, ਦਾਲਚੀਨੀ ਤੇ ਹਿੰਗ ਤੇ ਗਰਮ ਮਸਾਲਾ। ਇਹ ਸਮਾਨ ਆ ਜਿਹੜਾ ਅਸੀਂ ਆਪਣਾ ਪਹਿਲਾਂ ਤਿਆਰ ਕਰਕੇ ਰੱਖ ਲਿਆ। ਹੁਣ ਅਸੀਂ ਲਾਵਾਂਗੇ ਤੜਕਾ। ਗਰਮ ਤੇਲ ਸਾਡਾ ਗਰਮ ਹੋ ਗਿਆ, ਹੁਣ ਅਸੀਂ ਪਾਵਾਂਗੇ ਉਹਦੇ ਵਿੱਚ ਜੀਰਾ। ਜੀਰੇ ਨੂੰ ਅਸੀਂ ਥੋੜ੍ਹਾ ਜਿਹਾ ਬਰਾਊਨ ਕਰਾਂਗੇ। ਜੀਰਾ ਸਾਡਾ ਬਰਾਊਨ ਹੋ ਗਿਆ, ਹੁਣ ਅਸੀਂ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ। ਇਹਨੂੰ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਭੁੰਨਾਂਗੇ ਤਾਂ ਕਿ ਜੋ ਉਹ ਪਿਆਜ਼ ਉਹਦਾ ਬਰਾਊਨ ਹੋ ਜਾਵੇ। ਹੁਣ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਨੂੰ ਆਪਾਂ ਉਦੋਂ ਤੱਕ ਹਿਲਾਵਾਂਗੇ ਜਦੋਂ ਤੱਕ ਸਾਡਾ ਪਿਆਜ਼ ਪੂਰੀ ਤਰ੍ਹਾਂ ਜਿਹੜਾ ਉਹ ਬਰਾਊਨ ਨਹੀਂ ਹੋ ਜਾਂਦਾ। ਇਹਨੂੰ ਆਪਾਂ ਹਲਕਾ ਹਲਕਾ ਜਿਹੜਾ ਉਹ ਹਿਲਾਉਂਦੇ ਰਹਾਂਗੇ, ਪਿਆਜ਼ ਦੇ ਵਿੱਚ ਉਹ ਮਿਕਸ ਹੋ ਜਾਊਗਾ। ਤੇ ਹੁਣ ਆਪਾਂ ਪਾਵਾਂਗੇ ਲਾਲ ਟਮਾਟਰ। ਸਾਡਾ ਮਸਾਲਾ ਭੁੱਜ ਗਿਆ, ਹੁਣ ਪਾਵਾਂਗੇ ਲਾਲ ਟਮਾਟਰ। ਲਾਲ ਟਮਾਟਰ ਦੇ ਨਾਲ ਪਾਵਾਂਗੇ ਆਪਾਂ ਕਸੂਰੀ ਮੇਥੀ।
ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਕਸੂਰੀ ਮੇਥੀ ਦੀ ਅਲੱਗ ਜਿਹੜੀ ਖੁਸ਼ਬੂ ਹੁੰਦੀ ਹੈ, ਟੇਸਟ ਉਹ ਅਲੱਗ ਹੋ ਜਾਂਦਾ ਜਦ ਆਪਾਂ ਇਹਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਹੁਣ ਇਹ ਜਿਹੜਾ ਸਾਡਾ ਮਸਾਲਾ ਇਹ ਟਮਾ ਆਪਾਂ ਇਹਨੂੰ ਦੋ ਮਿੰਟ ਵਾਸਤੇ ਢੱਕਾਂਗੇ ਤਾਂ ਕਿ ਇਹ ਸਿਮ ਪਰ ਬਣ ਸਕੇ। ਤੜਕਾ ਸਾਡਾ ਧਰਤਾ। ਹੁਣ ਆਪਾਂ ਇਹਨੂੰ ਦੇਖਦੇ ਹਾਂ, ਤੜਕਾ ਸਾਡਾ ਬਣ ਗਿਆ, ਪੂਰੀ ਤਰ੍ਹਾਂ ਟਮਾਟਰ ਗਲ ਚੁੱਕੇ ਆ ਅਤੇ ਮਸਾਲੇ ਨੇ ਤੇਲ ਛੱਡਤਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਪਾਵਾਂਗੇ ਆਪਾਂ ਮਿਰਚ ਪਾਊਡਰ, ਹਿੰਗ ਅਤੇ ਦਾਲਚੀਨੀ। ਇਹ ਚੀਜ਼ਾਂ ਦੋ ਤਿੰਨ ਚੀਜ਼ਾਂ ਪੈਂਦਾ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਜਿਹੜੀ ਹਲਦੀ ਹੈ ਅਤੇ ਮਿਰਚ ਆ ਉਹ ਪੂਰੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਵੇ। ਚੰਗੀ ਤਰ੍ਹਾਂ ਮਿਕਸ ਕਰਕੇ ਕਰ ਦੇਣਾ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਕਸ ਕਰਕੇ ਹੁਣ ਆਪਾਂ ਛੋਲੇ ਸਾਡੇ ਉਬਲ ਗਏ। ਹੁਣ ਆਪਾਂ ਛੋਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਲੂਆਂ ਨੂੰ। ਇੱਕ ਪਾਸੇ ਸਾਡਾ ਜਿਹੜਾ ਮਸਾਲਾ ਤਿਆਰ ਹੋ ਗਿਆ, ਇੱਕ ਪਾਸੇ ਸਾਡੇ ਜਿਹੜੇ ਛੋਲੇ ਉਬਲ ਕੇ ਤਿਆਰ ਹੋ ਗਏ। ਹੁਣ ਆਪਾਂ ਛੋਲਿਆਂ ਨੂੰ, ਅੱਧੇ ਛੋਲਿਆਂ ਨੂੰ ਕੱਢ ਲੈਣਾ ਕੁੰਡੀ ਵਿੱਚ। ਅੱਧੇ ਛੋਲੇ ਕੱਢ ਕੇ ਉਹਨਾਂ ਨੂੰ ਆਪਾਂ ਕੁੰਡੀ 'ਚ ਕੁੱਟ ਲੈਣਾ। ਕੁੰਡੀ ਕੁੱਟ ਕੇ ਫਿਰ ਆਪਾਂ ਇਹਦਾ ਥੋੜ੍ਹਾ ਜਿਹਾ ਪੇਸਟ ਜਿਹਾ ਬਣ ਜੂਗਾ। ਫਿਰ ਆਪਾਂ ਇਹਨੂੰ ਕੁੱਟ ਕੁੱਟਿਆ ਸਾਡਾ ਪੇਸਟ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਉਬਲੇ ਹੋਏ ਛੋਲਿਆਂ ਦੇ ਵਿੱਚ ਮਿਕਸ ਕਰ ਦੇਣਾ। ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਇਹਨੂੰ ਮਿਕਸ ਕਰ ਦੇਣਾ। ਅੱਧੇ ਛੋਲੇ ਸਾਡੇ ਸਾਬਤ ਹੈ, ਅੱਧੇ ਛੋਲੇ ਸਾਡੇ ਕੁੱਟੇ ਹੋਏ ਆ। ਆਲੂ ਹੈਗੇ ਜਿਹੜੇ ਉਹ ਆਪਾਂ ਨੇ ਵਿੱਚ ਮੈਸ਼ ਕਰ ਦੇਣੇ ਆ ਕੜਛੀ ਦੇ ਨਾਲ। ਚੰਗੀ ਤਰ੍ਹਾਂ ਆਲੂਆਂ ਨੂੰ ਕੜਛੀ ਦੇ ਨਾਲ ਮੈਸ਼ ਕਰ ਦੇਣਾ ਆਪਾਂ ਨੇ, ਤਾਂ ਕਿ ਇਹਦੇ ਵਿੱਚ ਵੀ ਜਿਹੜਾ ਨੂਣ ਮਿਰਚ ਮਸਾਲਾ ਹਲਦੀ ਹੈ ਉਹ ਮਿਕਸ ਹੋ ਜਾਵੇ। ਹੁਣ ਆਪਾਂ ਪਾਵਾਂਗੇ ਤੜਕੇ ਦੇ ਵਿੱਚ ਸਬਜ਼ੀ, ਛੋਲੇ ਉਬਾਲੇ ਹੋਏ। ਇਹਨੂੰ ਆਪਾਂ ਪਾ ਦੇਣਾ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਮਿਕਸ ਕਰ ਲੈਣਾ। ਪੂਰੀ ਸਬਜ਼ੀ ਦਾ ਮਸਾਲਾ ਇਹ ਸਾਡਾ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਹਨੂੰ ਕੁੱਕਰ ਵਿੱਚ ਪਾ ਦੇਣਾ। ਅਸੀਂ ਕੁੱਕਰ ਦੇ ਵਿੱਚ ਪਾ ਤੇ ਦੇਖੋ ਸਾਡੀ ਸਬਜ਼ੀ ਬਣ ਕੇ ਕਿੰਨੀ ਸੋਹਣੀ ਤਿਆਰ ਹੋਈ ਹੈ। ਜਿੰਨੀ ਇਹ ਦੇਖਣ ਵਿੱਚ ਸਵਾਦ ਆ, ਉਨੀ ਉਹ ਖਾਣ ਵਿੱਚ ਵੀ ਟੇਸਟੀ ਹੋਊਗੀ। ਮੈਨੂੰ ਉਮੀਦ ਹੈ ਮੇਰੀ ਬਣਾਈ ਹੋਈ ਵੀਡੀਓ ਤੁਹਾਨੂੰ ਪਸੰਦ ਆਈ ਹੋਈ। ਜੇ ਤੁਹਾਨੂੰ ਪਸੰਦ ਆਈ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਆਪ ਵੀ ਇੱਕ ਵਾਰੀ ਬਣਾਉਣ ਦਾ ਢੰਗ ਵਰਤ ਕੇ ਦੇਖਿਓ।